ਪਾਕ ਦੇ ਨੂਰ, ਸਾਨੂੰ ਆਪਣੇ ਕੋਲ ਬੁਲਾ ਕੇ ਦੀਦਾਰ ਦੀ ਖੈਰ ਤਾਂ ਪਾਓ, ਅਸੀਂ ਭੁੱਲੇ, ਸਾਡੀਆਂ ਭੁੱਲਾਂ ਬਖਸ਼ੋ। ਜਦ ਇਸ ਤਰ੍ਹਾਂ ਪੀਰਾਂ ਨੂੰ ਤਰਲੇ ਲੈਂਦਿਆਂ ਬਾਬਾ ਜੀ ਨੇ ਦੇਖਿਆ ਤਾਂ ਮਿਹਰ 'ਚ ਆ ਗਏ ਅਤੇ ਦੂਰੋਂ ਆਵਾਜ਼ ਦਿੱਤੀ ਕਿ ਜੇ ਇੱਥੇ ਆਉਣਾ ਹੈ ਤਾਂ ਦਿਲੋਂ ਈਰਖਾ ਦੂਈ ਦਾ ਨਾਸ਼ ਕਰਕੇ ਤੇ ਮੇਰੇ ਤੇਰ ਦੀਆਂ ਤਰੇੜਾਂ ਮੇਟ ਕੇ ਆਓ, ਤਾਂ ਜੀ ਸੱਦ ਕੇ ਆਓ। ਖੁਦਾ ਦੇ ਪਿਆਰੇ ਸਦਾ ਖੁਦਾ ਦੇ ਪਿਆਰਿਆਂ ਨਾਲ ਪਿਆਰ ਕਰਦੇ ਹਨ, ਪਰ ਤੁਸੀਂ ਹਿੰਦੂ ਲੋਕਾਂ ਨੂੰ ਉਹਨਾਂ ਦਾ ਧਰਮ ਛਡਵਾ ਕੇ ਚਿਰਾਗ ਲਾਉਣ ਲਈ ਮਜਬੂਰ ਕੀਤਾ ਤੇ ਮਜ਼੍ਹਬੀ ਜਨੂਨੀਆਂ, ਹੰਕਾਰੀਆਂ, ਤੰਗ ਦਿਲਾਂ ਵਾਲਿਆਂ ਲਈ ਸਾਡੇ ਪਾਸ ਕੋਈ ਥਾਂ ਨਹੀਂ। ਬਾਬਾ ਜੀ ਦੇ ਬੋਲ ਸੁਣ ਕੇ ਚੌਂ ਪੀਰਾਂ ਦੇ ਦਿਮਾਗ ਹਿੱਲ ਗਏ, ਦਿਲ ਵੀ ਸ਼ੀਸ਼ੇ ਅਹਿਸਾਸ ਦਾ ਪਾਣੀ ਪਾ ਕੇ ਸਾਫ਼ ਕੀਤੇ।